ਜਿਹਨੂੰ ਕੰਮ ਕਰਨ ਦਾ ਤਰੀਕਾ ਤੇ ਉਹਦਾ ਇੱਥੇ ਅਮਰੀਕਾ। ਤੇ ਇੱਕ ਬੂਟਾ ਵਾ ਜਿਹੜਾ ਇੱਕ ਰੁਪਏ ਦਾ ਜੀ, ਠੀਕ ਹੈ ਜੀ, ਰੁਪਈਏ ਦਾ ਇੱਕ ਬੂਟਾ। ਪਨੀਰੀ ਲਾਈ ਹੋਈ ਹੈ ਬਈਆਂ ਨੇ ਤੇ ਆਪਣੇ ਕਿਸਾਨ ਭਰਾ ਲੈਣ ਆਏ ਆ, ਉਹ ਦੇਖ ਸਕਦੇ ਜੇ ਤੁਸੀਂ। ਤੇ ਆ ਬੱਕਰੀ ਦਾ ਸਟੱਡ ਫਾਰਮ ਬਣਾਇਆ ਹੋਇਆ ਜੀ ਨਾਲ, ਤੇ ਆ ਛੋਟਾ ਟਰੈਕਟਰ ਆ, ਦੇਖ ਲਓ, ਰੂਟਾਵੇਟਰ ਲਾਇਆ ਨਾਲ ਹੀ। ਡਰਿਪ ਸਿਸਟਮ ਦੇ ਨਾਲ ਚੱਲ ਰਹੀ ਆ ਖੇਤੀ। ਇਹਦੇ ਵਿੱਚ ਬੀਜ ਲਾਏ ਆ ਤੇ ਫਿਰ ਪਨੀਰੀ ਕਰਕੇ ਇੱਕ ਰੁਪਿਆ, ਦੋ ਰੁਪਏ ਬੂਟਾ ਵਿਕਦਾ ਜੀ। ਤੇ ਜਗ੍ਹਾ ਤੁਸੀਂ ਲਾ ਲਓ, ਦੋ ਕੁ ਕਨਾਲਾਂ ਜਗ੍ਹਾ ਵੀ ਨਹੀਂ ਹੈ ਜੀ, ਤੇ ਉਹਦੇ ਵਿੱਚੋਂ ਇੱਕ ਰੁਪਏ ਦਾ ਬੂਟਾ ਦਿੰਦੇ ਆ ਜੀ, ਤੇ ਬੰਦੇ ਅੰਦਰ ਇੱਕ ਲੱਖ ਬੂਟਾ ਲੈਣ ਆਏ ਹੋਏ ਆ, ਦੇਖ ਸਕਦੇ ਜੀ ਤੁਸੀਂ। ਜਿਹਨੇ ਕੰਮ ਕਰਨਾ ਉਹਨੂੰ ਕਨਾਲ ਜਗ੍ਹਾ ਹੀ ਬਹੁਤ ਹੈ ਜੀ।